ਇਹਦੇ ਵਿੱਚੋਂ ਇੱਕ ਸਵਾਲ ਹੋਰ ਆਇਆ ਮੇਰੇ ਮਨ ਦੇ ਵਿੱਚ, ਜਿੱਦਾਂ ਆਪਨੇ ਹੁਣੇ ਰਾਮ ਸ਼ਬਦ ਦਾ ਦੱਸਿਆ ਮੈਨੂੰ, ਬਹੁਤ ਸਾਰਾ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਗਿਆ। ਬਹੁਤ ਸਾਰੇ ਲੋਕ ਉਹ ਰਾਮ ਜੀ ਨੂੰ ਵੀ ਸੰਬੋਧਨ ਕਰਦੇ ਆ ਰਾਮ ਦੇ ਨਾਲ, ਤੇ ਗੁਰਬਾਣੀ ਦੇ ਵਿੱਚ ਰਾਮ ਸ਼ਬਦ ਦਾ ਕੀ ਅਰਥ ਹੈ?
ਹੁਣ ਗੁਰਬਾਣੀ ਤੇ ਆਂਦੀ ਹੈ ਸੰਤ ਭਗਤ ਕੀ ਸੰਗਤ ਰਾਮ। ਸੰਤ ਭਗਤ ਦੀ ਸੰਗਤ ਰਾਮ। ਸੰਗਤ ਅਰਥ ਹੈ ਸਿੱਖਿਆ, ਅੱਗੇ ਆਪਾਂ ਕੱਢਿਆ ਸੀ।
ਜੀ।
ਹਰ ਕੀਰਤ ਸਾਧ ਸੰਗਤ ਹੈ। ਉਹਨੇ ਵੀ ਸਿੱਖਿਆ ਇਹ ਹੈ ਰਾਮ, ਤੇ ਜੇ ਅਸੀਂ ਇਹ ਸੰਗਤ ਨੂੰ ਮੰਨਾਂਗੇ, ਸਿੱਖਿਆ ਨੂੰ, ਤੇ ਫੇਰ ਹੀ ਸਾਡੀ ਅਗਲੀ ਗੱਲ ਤੁਰੂਗੀ।
ਜੀ,
ਹਾਂ, ਸ਼੍ਰੀ ਰਾਮਚੰਦ ਜਿਸ ਰੂਪ ਨਾ ਰੇਖਿਆ, ਜਿਹਦਾ ਰੂਪ ਤੇ ਰੇਖ ਤੇ ਚਿੰਨ੍ਹ ਕੋਈ ਨਹੀਂ, ਜਿਹੜਾ ਨਜ਼ਰ ਨਹੀਂ ਆਉਂਦਾ, ਉਹਨੂੰ ਕਿਹਾ ਰਾਮ।
ਉਹਨੂੰ ਕਿਹਾ।
ਸਹਿ ਸੁਭਾਅ ਕਹਿ ਦਿੰਦੇ ਆ ਵੀ ਜਿਹੜਾ ਸਾਰਿਆਂ 'ਚ ਰਮਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਅੱਲਾ ਵੀ ਉਹਨੂੰ ਕਿਹਾ, ਵਾਹਿਗੁਰੂ ਵੀ ਉਹਨੂੰ ਹੀ ਕਿਹਾ ਵੀ ਕਿਸੇ ਵੀ ਸ਼ਬਦ ਦੇ ਰਟਨ ਨਾਲ ਮਨ ਦਾ ਸੁਭਾਅ ਨਹੀਂ ਬਦਲ ਸਕਦਾ। ਬਸ ਗੁਰਬਾਣੀ ਅਨੁਸਾਰ। ਪਰ ਸਾਨੂੰ ਰਟਨ ਲਾ ਕੇ ਨਹੀਂ ਦਿੱਤਾ।
ਜੀ ਜੀ।
ਇਹ ਸਾਨੂੰ ਪਤਾ ਹੀ ਨਹੀਂ ਲੱਗਾ।
ਕਦੋਂ ਲਾ ਦਿੱਤਾ ਇਹ ਵੀ ਪਤਾ ਨਹੀਂ।